ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਜੈਦੀਪ ਹੈ ਔਰ ਅੱਜ ਤੋਂ ਅਸੀਂ ਇੱਕ ਨਵਾਂ ਪ੍ਰੋਗਰਾਮ ਕੈਨੇਡਾ ਇਨਸਾਈਟ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਮੈਨੂੰ ਉਮੀਦ ਹੈ ਕਿ ਇਹ ਪ੍ਰੋਗਰਾਮ ਤੁਹਾਡੀ ਸਾਰੀ ਆਕਾਂਖਸ਼ਾਵਾਂ ਤੇ ਖਰਾ ਉਤਰੇਗਾ। ਇਸ ਪ੍ਰੋਗਰਾਮ ਵਿੱਚ ਤੁਹਾਡੇ ਸਭ ਦਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਰਾਹੀਂ ਅਸੀਂ ਕੁਝ ਮੁੱਦਿਆਂ ਦੇ ਉੱਪਰ ਬੇਬਾਕ ਚਰਚਾ ਕਰਾਂਗੇ ਜੋ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਬੇਹੱਦ ਪ੍ਰਭਾਵਿਤ ਕਰਦੇ ਨੇ। ਅਸੀਂ ਕੁਝ ਐਸੀ ਪਰਸਨੈਲਿਟੀਜ਼ ਦੇ ਨਾਲ, ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਪਣੀ ਗਹਿਰੀ ਛਾਪ ਸਾਡੀ ਕਮਿਊਨਿਟੀ ਤੇ ਸਾਡੇ ਦੇਸ਼ ਦੇ ਉੱਪਰ ਛੋੜੀ ਹੈ। ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਣਾ ਕਿ ਅੱਜ ਇਸ ਪ੍ਰੋਗਰਾਮ ਦਾ ਜੋ ਅਸੀਂ ਆਗਾਜ਼ ਕਰ ਰਹੇ ਹਾਂ ਔਰ ਸਭ ਤੋਂ ਪਹਿਲੇ ਅਸੀਂ ਅੱਜ ਸੱਦਾ ਦਿੱਤਾ ਸਰ ਇੰਦਰਜੀਤ ਸਿੰਘ ਬੱਲ ਸਾਹਿਬ ਨੂੰ, ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਜਾਂ ਪਰਿਚੈ ਦੇ ਉਹ ਮੁਹਤਾਜ ਨਹੀਂ। ਉਹ ਕੈਨੇਡਾ ਇਮੀਗ੍ਰੇਸ਼ਨ ਰਿਫਿਊਜੀ ਬੋਰਡ ਦੇ ਜੱਜ ਰਹੇ ਨੇ। ਉਹ ਸ਼ਾਇਦ ਪਹਿਲੇ ਪਰਸਨੈਲਿਟੀਜ਼ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਇੱਥੇ ਕ੍ਰੈਮੇਟੋਰੀਅਮ ਸੈਂਟਰ ਬਣਾਇਆ ਜੀਟੀਏ ਦੇ ਅੰਦਰ। ਬੜੀ ਸਾਰੀਆਂ ਸੰਸਥਾਵਾਂ ਦੇ ਬੋਰਡ ਮੈਂਬਰਸ ਔਰ ਐਗਜ਼ੀਕਟਿਵ ਮੈਂਬਰਸ ਹੈਗੇ ਨੇ। ਬੱਲ ਸਾਹਿਬ, ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ ਸਟੂਡੀਓ ਦੇ ਅੰਦਰ।
ਬਹੁਤ ਮਿਹਰਬਾਨੀ ਜੀ, nice to be here, thank you.
ਬੱਲ ਸਾਹਿਬ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਬੜਾ ਬੇਹੱਦ ਚਿੰਤਾਜਨਕ ਤੇ ਬੜਾ ਗੰਭੀਰ ਹੈ।
ਠੀਕ।
ਅੱਜ ਤੋਂ ਕੁਝ ਦਿਨ ਪਹਿਲੇ ਟੋਰਾਂਟੋ ਸਟਾਰ ਦੇ ਅੰਦਰ ਇੱਕ ਇੱਕ ਆਰਟੀਕਲ ਛਪਿਆ ਐਂਡ ਦਾ ਸ਼ੀਰਸ਼ਕ ਸੀਗਾ, ਉਸ ਦਾ ਟਾਈਟਲ ਸੀਗਾ "The Hate Wave Against the South Asians"। ਇਹ ਟਾਈਟਲ ਸੀਗਾ, ਪਰ ਜਦੋਂ ਤੁਸੀਂ ਪੂਰਾ ਆਰਟੀਕਲ ਪੜ੍ਹੋ ਤੇ ਆਥਰ ਨੇ ਉਹਦੇ ਅੰਦਰ ਲਿਖਿਆ ਕਿ South Asians and specially against the Indians। ਇਹ ਜਿਹੜੀ ਹੇਟ ਵੇਵ ਹੈ ਅਕ੍ਰੋਸ ਕੈਨੇਡਾ ਚੱਲ ਰਹੀ ਹੈ ਐਂਡ ਦੋ ਸੌ ਉੱਨੀ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹ ਕਰੀਬ ਕਰੀਬ ਦੋ ਸੌ ਸਤਾਈ ਪਰਸੈਂਟ ਵਧਿਆ। ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਜਦੋਂ ਤੱਕ ਫੈਡਰਲ ਇਲੈਕਸ਼ਨਸ ਨਹੀਂ ਹੋ ਗਏ, ਤਾਂ ਤੱਕ ਇਹ ਹੋਰ ਕਈ ਗੁਣਾ ਹੋਰ ਵੱਧ ਗਿਆ। ਇਸ ਦੀ ਪੁਸ਼ਟੀ ਇੱਥੇ ਇੱਕ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ, I S D, Institute for Strategic Alliance ਕਰਕੇ, ਡਾਇਲੌਗ ਕਰਕੇ ਹੈਗੀ, ਉਹਨਾਂ ਨੇ ਵੀ ਇਸ ਦੀ ਪੁਸ਼ਟੀ ਕੀਤੀ ਕਿ the the hate wave against the South Asians and especially the against the Indians has risen more than two hundred twenty-seven percent. ਜਦੋਂ ਅਸੀਂ ਸਾਊਥ ਏਸ਼ੀਅਨਸ ਦੀ ਗੱਲ ਕਰਨੇ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਇੰਡੀਅਨਸ ਦਾ ਹੈ ਐਂਡ ਉਹਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਸਾਡੇ ਪੰਜਾਬੀਆਂ ਦਾ ਹੈ। ਸੋ ਏਮ ਪੰਜਾਬੀਆਂ ਦੀ ਤਰਫ ਜ਼ਿਆਦਾ ਸੀਗਾ, ਪੰਜਾਬੀ ਲੋਟ ਦੀ ਤਰਫ ਜ਼ਿਆਦਾ ਸੀਗਾ। ਤੁਸੀਂ ਇਸ ਦੇਸ਼ ਦੇ ਅੰਦਰ ਪਿਛਲੇ ਚਾਲੀ ਪੰਜਾਹ ਵਰ੍ਹਿਆਂ ਤੋਂ ਹੈਗੇ ਹੋ, ਤੁਸੀਂ ਆਪਣੀ ਕਮਿਊਨਿਟੀ ਦੇ ਕਈ ਪੜਾਅ ਇੱਥੇ ਦੇਖੇ, ਤੁਸੀਂ ਲੋਕਾਂ ਨੇ ਕਈ ਮੀਲ ਦੇ ਪੱਥਰ ਬਣਾਏ ਨੇ ਇੱਥੇ। ਤੁਹਾਡੇ ਹਿਸਾਬ ਦੇ ਨਾਲ ਕੀ ਹੋਇਆ ਕਿ ਪਿਛਲੇ ਪੰਜ ਸੱਤ ਸੱਤ ਅੱਠ ਸਾਲਾਂ ਦੇ ਅੰਦਰ ਸਾਡੀ ਇਮੇਜ, ਇੱਕ ਮੁਕਾਮ ਸੀ ਸਾਡਾ ਬੜਾ ਉੱਚਾ, ਅੱਜ ਅਸੀਂ ਗਿਰ ਕੇ ਬਹੁਤ ਥੱਲੇ ਆਏ ਹੋਏ ਹਾਂ?
ਜੈਦੀਪ ਜੀ, ਇਹ ਗੱਲ ਬਿਲਕੁਲ ਸੱਚੀ ਹੈ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਔਰ it's very very unfortunate ਜਦੋਂ ਕੋਈ ਕਮਿਊਨਿਟੀ ਮੀਡੀਆ ਦੇ ਵਿੱਚ, ਨੈਸ਼ਨਲ ਮੀਡੀਆ ਦੇ ਵਿੱਚ ਇਸ ਤਰ੍ਹਾਂ ਟਾਰਗੇਟ ਕੀਤੀ ਜਾਂਦੀ ਹੈ। ਟਾਰਗੇਟ ਵੀ, ਉਹਦੇ ਪਿੱਛੇ ਵੀ ਅਸਲੀਅਤ ਹੈ ਜੀ, ਆਪਾਂ ਡਿਨਾਈ ਨਹੀਂ ਕਰ ਸਕਦੇ।
ਜੀ।
ਇਹ ਸੁਸ- ਜਿਹੜਾ ਕ੍ਰਾਈਮ ਰੇਟ ਵੱਧ ਰਿਹਾ ਹੈ ਜੀ ਪਿਛਲੇ ਅੱਠ ਦਸ ਸਾਲ ਤੋਂ, ਸਾਡੀ ਕਮਿਊਨਿਟੀ ਦਾ ਇੱਕ ਹਿੱਸਾ ਹੈ। It's very worrisome.
ਜੀ।
ਇਹ ਫਿਕਰ ਵਾਲੀ ਗੱਲ ਹੈ। ਪਰ ਮੈਨੂੰ ਇਸ ਮੁਲਕ 'ਚ ਰਹਿੰਦਿਆਂ ਪੰਜਾਹ ਵਰ੍ਹੇ ਹੋ ਗਏ ਨੇ ਜੀ। ਮੈਂ ਇਹ ਜਿਹੜੀਆਂ ਵੇਵਸ ਨੇ, ਇਹ ਮੈਂ ਦੂਜੀ ਕਮਿਊਨਿਟੀਜ਼ ਦੇ ਵਿੱਚ ਵੀ ਦੇਖੀਆਂ ਨੇ।
ਹੂੰ ਹੂੰ
ਸੈਕੰਡ ਵਰਲਡ ਵਾਰ ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਕਿ ਸੈਕੰਡ ਫਸਟ ਵਰਲਡ ਵਾਰ ਤੋਂ ਬਾਅਦ ਜਦੋਂ ਆਇਰਿਸ਼ ਲੋਕ ਇੱਥੇ ਆਏ, ਜਾਂ ਸੈਕੰਡ ਵਰਲਡ ਵਾਰ ਤੋਂ ਬਾਅਦ ਇਟਾਲੀਅਨਸ ਆਏ, ਫਿਰ ਪੁਰਤਗੀਜ਼ ਆਏ, ਫਿਰ ਗ੍ਰੀਕ ਆਏ, ਜਿਹੜੀ ਇੱਥੇ ਦੀ ਐਸਟੈਬਲਿਸ਼ਮੈਂਟ ਸੀ ਉਹਨਾਂ ਦੇ ਖਿਲਾਫ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਇਹ ਵੇਵਸ ਅਸੀਂ ਇਟਾਲੀਅਨਸ ਦੇ ਖਿਲਾਫ ਦੇਖੀਆਂ ਜੀ।
ਜੀ।
ਇਟਾਲੀਅਨ ਮਾਫੀਆ ਕਿਹਾ ਜਾਂਦਾ ਸੀ ਗ੍ਰੀਕਸ ਨੂੰ, ਬਹੁਤ ਜਿਹੜੇ ਨਾ ਪ- ਭੱਦੇ ਸ਼ਬਦਾਂ ਦੇ ਲਾ- ਨਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਸੀ ਔਰ ਹਰ ਰੋਜ਼ ਉਹ ਖਬਰਾਂ 'ਚ ਆਉਂਦੇ ਸਨ। ਜਿਉਂ-ਜਿਉਂ ਹੀ ਕੋਈ ਕਮਿਊਨਿਟੀ ਤਰੱਕੀਆਂ ਵੱਲ ਵਧੇਗੀ ਨਾ, ਤਰੱਕੀ ਕਰੇਗੀ, ਉਹ ਪੜ੍ਹ ਲਿਖ ਕੇ ਉਹਨਾਂ ਦੇ ਬੱਚੇ ਅੱਛੀ ਪੋਜੀਸ਼ਨ ਤੇ ਜਾਣਗੇ, ਕਮਿਊਨਿਟੀ ਬਿਜ਼ਨਸ ਦੇ ਵਿੱਚ ਜਾਏਗੀ, ਤੇ ਉਹਦੇ ਵਿੱਚ ਉਹ ਇੱਕ ਤਰ੍ਹਾਂ ਦੀ ਜੈਲਸੀ ਜਿਹੜੀ ਆ ਲੋਕਾਂ ਦੇ ਵਿੱਚ ਆਏਗੀ ਉਹ, ਤੇ ਜੈਲਸੀ ਜਿਹੜੀ ਆ ਕਨਵਰਟਸ ਇਨਟੂ ਦਾ ਹੇਟ। ਇਹ ਗੱਲ ਠੀਕ ਹੈ, ਪਰ ਮੈਂ ਇਸ ਚੀਜ਼ ਨੂੰ ਵੀ ਡਿਨਾਈ ਨਹੀਂ ਕਰ ਸਕਦਾ ਕਿ ਸਾਡੇ ਬਹੁਤ ਸਾਰੇ ਲੋਕਾਂ ਨੇ ਇੱਥੇ ਗਲਤ ਕੰਮ ਕੀਤੇ ਨੇ, ਕਰ ਰਹੇ ਨੇ, ਔਰ ਉਸ ਉਸ ਕਰਕੇ ਵੀ ਜਿਹੜੀ ਮੇਨ ਸਟ੍ਰੀਮ ਕਮਿਊਨਿਟੀ ਆ ਨਾ, ਉਹ ਸਾਡੀ ਕਮਿਊਨਿਟੀ ਨੂੰ, ਖਾਸ ਕਰਕੇ ਜਿਹੜੇ ਵਿਜ਼ੀਬਲ ਮਾਈਨੋਰਟੀ ਆ ਨਾ, ਸਾਡੇ ਵਰਗੇ ਪੱਗਾਂ ਬੰਨ੍ਹਣ ਵਾਲੇ ਲੋਕ ਨੇ, ਉਹਨਾਂ ਦੇ ਪ੍ਰਤੀ ਇੱਕ ਤਰ੍ਹਾਂ ਦੀ ਸ਼ੱਕ ਦੇ ਨਾਲ ਦੇਖਦੇ ਨੇ।
ਜੀ।
ਅਦਰਵਾਈਜ਼ ਇਹ ਕਮਿਊਨਿਟੀ ਜਿਹੜੀ ਹੈ ਨਾ ਜੀ ਇੱਥੇ ਦੀ Canadian community, they are down to earth people, they are very nice people. This is my own personal experience. I have so many friends.
ਜੀ।
ਪਰ ਇਹ ਗੱਲ ਸੱਚੀ ਹੈ ਕਿ ਲੇਟਲੀ ਪਿਛਲੇ ਅੱਠ ਦਸ ਸਾਲਾਂ ਚੋਂ ਜਿਸ ਤਰ੍ਹਾਂ ਸਾਡੇ ਡਰੱਗ ਟ੍ਰੈਫਿਕਿੰਗ ਦੇ ਵਿੱਚ ਨਾਂ ਆ ਰਹੇ ਨੇ, extortion ਦੇ ਵਿੱਚ।
ਮੈਂ ਉਸ ਉਸ ਦੇ ਉੱਪਰ ਆ ਰਿਹਾ ਸੀਗਾ।
ਹਾਂਜੀ।
ਤੁਹਾਨੂੰ ਪੁੱਛਣਾ ਚਾਹ ਰਿਹਾ ਸੀ ਕਿ ਜਿਹੜੇ ਲੋਕੀ ਅੱਜ ਤੋਂ ਤੀਹ ਚਾਲੀ ਪੰਜਾਹ ਸਾਲ ਪਹਿਲੇ ਆਏ, ਉਹਨਾਂ ਨੇ ਇੱਥੇ ਆ ਕੇ ਬੜੀ ਮਿਹਨਤਾਂ ਕੀਤੀਆਂ, ਤਿੰਨ ਤਿੰਨ ਸ਼ਿਫਟਸ ਵਿੱਚ ਕੰਮ ਕੀਤਾ, ਆਪਣੇ ਵਾਸਤੇ ਇੱਕ ਇਮੇਜ ਬਣਾਈ, ਇੱਕ ਮੁਕਾਮ ਬਣਾਇਆ।
ਪਰ ਪਿਛਲੇ ਕੁਝ ਵਰ੍ਹਿਆਂ ਤੋਂ, ਕਿਉਂਕਿ ਮੈਂ ਆਪ ਇੱਕ ਜਰਨਲਿਸਟ ਹਾਂ ਤੇ ਮੈਂ ਲਿਖਦਾ ਰਿਹਾ ਸਾਰੀ ਚੀਜ਼ਾਂ ਦੇ ਉੱਪਰ, ਪਿਛਲੇ ਅੱਠ ਦਸ ਸਾਲਾਂ ਦੇ ਅੰਦਰ ਉਹ ਇਮੇਜ ਬਿਲਕੁਲ ਧਰਾਸ਼ਾਹੀ ਹੋ ਗਈ ਹੈ। ਸਾਨੂੰ ਲੋਕੀ ਉਸ ਉਸ ਨਿਗਾਹ ਨਾਲ ਨਹੀਂ ਦੇਖਦੇ। ਮੈਂ ਆਪ ਆਟਵਾ ਕੰਮ ਕਰਨਾ, ਕਈ ਵਾਰੀ ਜਾਣਾ ਹੁੰਦਾ ਹੈ, you know ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜੇ ਬੇਸਿਕ ਕੈਨੇਡੀਅਨਸ ਨੇ, they are very nice people, ਪਰ ਅਸੀਂ ਕਿੱਥੇ ਨਾ ਕਿੱਥੇ ਉਹਨਾਂ ਦੇ ਨਾਲ ਕੁਝ ਜ਼ੋਰ ਜ਼ਬਰਦਸਤੀ ਜਾਂ ਧੱਕਾ ਜ਼ਰੂਰ ਕੀਤਾ ਹੈ, ਸੋ that ਕਿ ਉਹ ਉਹਦੇ ਉਹਨਾਂ ਦੇ ਅੰਦਰ ਇੱਕ ਖਾਸ ਤਰੀਕੇ ਦੀ ਇੱਕ ਰਿਜ਼ੈਂਟਮੈਂਟ ਪੈਦਾ ਹੋਈ ਹੈ।
Very nice.
ਅੱਜ ਅਸੀਂ ਅਗਰ ਕੋਈ ਡਰੱਗਸ ਦੀ ਚੀਜ਼ ਫੜੀ ਜਾਂਦੀਆਂ ਨੇ, ਪਿਛਲੇ ਦਿਨੋਂ ਇੱਕ ਪੁਲਿਸ ਆਫੀਸਰ ਨੇ ਮੈਨੂੰ ਦੱਸਿਆ ਕਿ ਚਾਰ ਸੌ ਮਿਲੀਅਨ ਡਾਲਰਸ ਦੀ ਕੋਕੇਨ ਫੜੀ ਗਈ ਔਰ ਜਿਹੜੇ ਛੇ ਮੁੰਡੇ ਗ੍ਰਿਫਤਾਰ ਹੋਏ ਨੇ, ਉਹ ਛੇਓਂ ਸਾਡੇ ਪੰਜਾਬੀ ਨੇ। ਜਿਹੜੀ ਕਾਰਾਂ ਦੀ ਚੋਰੀ ਇੱਥੇ ਹੁੰਦੀ ਹੈ, ਦੂਜੇ ਥੈਫਟਸ ਹੋ ਰਹੇ ਨੇ, ਨੌ ਬੱਚੇ ਫੜੇ ਜਾਂਦੇ ਨੇ, ਤਿੰਨ ਕੁੜੀਆਂ ਹੁੰਦੀਆਂ ਨੇ, ਛੇ ਮੁੰਡੇ ਹੁੰਦੇ ਨੇ, ਆਲ ਫਰਮ ਆਰ ਕਮਿਊਨਿਟੀ। ਕੀ ਗੱਲ ਹੈ ਕਿ ਅਸੀਂ ਉਹ ਸ਼ਾਰਟਕਟ ਜਿਹੜਾ ਹੈ ਪੈਸਾ ਕਮਾਉਣ ਦਾ, ਉਹ ਜ਼ਰੀਆ ਅਪਣਾ ਰਹੇ ਹਾਂ, ਜਾਂ ਇੱਥੇ ਦੀ ਪੁਲਿਸ ਫੋਰਸ ਬਹੁਤ ਬਹੁਤ ਜ਼ਿਆਦਾ ਪੈਸਿਵ ਸੀਗੀ and they were too too nice ਕਿ ਅਸੀਂ ਉਹਨਾਂ ਦੇ ਉੱਪਰ ਕੰਟਰੋਲ ਨਹੀਂ ਕਰ ਪਾ ਰਹੇ?
ਮੈਂ ਥੋੜ੍ਹਾ ਜਿਹਾ ਤੁਹਾਨੂੰ ਪੰਜਾਹ ਸਾਲ ਪਿੱਛੇ ਦੀ ਗੱਲ ਦੱਸਣਾ ਚਾਹਾਂਗਾ, ਜਦੋਂ ਵੱਡੇ ਟਰੂਡੋ ਸਾਹਿਬ, ਪੀਅਰ ਐਲੀਅਟ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਸਨ ਤੇ ਉਹਨਾਂ ਨੇ ਜਨਰਲ ਐਮਨੈਸਟੀ ਦਿੱਤੀ ਸਾਨੂੰ।
ਜੀ
ਜਦੋਂ ਅਸੀਂ ਇੱਥੇ ਐਜ਼ ਅ ਵਿਜ਼ਟਰ ਆਏ ਸਨ, ਸਾਡੀ ਟੋਟਲ ਗਿਣਤੀ, ਮੈਂ ਹਮੇਸ਼ਾ ਕੋਟ ਕਰਦਾ, ਪੰਦਰਾਂ ਸੌ ਤੋਂ ਲੈ ਕੇ ਤੇ ਦੋ ਹਜ਼ਾਰ ਦੇ ਵਿੱਚ ਸੀ ਤੇ ਸਾਰੇ, most of them, ninety percent was unmarried, ਦਸ ਪਰਸੈਂਟ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਉਮਰ ਸੀ।
ਜੀ
ਔਰ ਸਾਡਾ ਜਿਹੜਾ ਪਿਛੋਕੜ ਸੀ ਨਾ, ਉਹ ਖੇਤੀ ਘਰਾਣਿਆਂ ਚੋਂ ਸੀ। ਅਸੀਂ ਜ਼ਿਮੀਂਦਾਰ, ਛੋਟੇ ਜ਼ਿਮੀਂਦਾਰ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ। ਔਰ ਜੇ ਕਿਸੇ ਜ਼ਿਮੀਂਦਾਰ ਦੇ ਚਾਰ ਪੁੱਤਰ ਸਨ ਤੇ ਉਹਨੇ ਦੇਖਿਆ ਕਿ ਸਭ ਤੋਂ ਸਮਾਰਟੈਸਟ ਵਨ ਕਿਹੜਾ, ਉਹਨੂੰ ਭੇਜਿਆ। ਨਾਟ ਨੈਸੈਸਰਲੀ ਕਿ ਵੱਡੇ ਨੂੰ, ਮਿਡਲ ਵਾਲਾ ਵੀ ਹੋ ਸਕਦਾ, ਛੋਟਾ ਵੀ ਹੋ ਸਕਦਾ। ਉਹਨਾਂ ਲੋਕਾਂ ਨੇ ਆ ਕੇ ਇੰਨਾ ਇੱਥੇ ਹਾਰਡ ਵਰਕ ਕੀਤਾ। ਮੈਂ ਆਪ two dollars and fifty cents an hour minimum wages ਤੇ ਕੰਮ ਕੀਤਾ ਜੀ। ਇਹ ਮੁਲਕ ਇੰਨਾ ਅੱਛਾ ਸੀ ਉਦੋਂ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹਾਂਗਾ ਕਿ ਜਿਹੜਾ ਤੁਸੀਂ ਇੱਥੇ ਸੋਸ਼ਲ ਇੰਸ਼ੋਰੈਂਸ ਨੰਬਰ ਅੱਜ ਅਪਲਾਈ ਕਰਦੇ ਹੋ ਤੇ ਉਹਦੇ ਨਾਲ ਕਿੰਨੇ ਡਾਕੂਮੈਂਟਸ ਮੰਗਦੇ ਨੇ। ਉਸ ਸਮੇਂ 'ਚ ਕੀ ਸੀ ਕਿ ਪੋਸਟ ਆਫਿਸ ਦੇ ਵਿੱਚ ਬਾਹਰ ਫਾਰਮ ਪਏ ਹੁੰਦੇ ਸੀ, ਜਿਵੇਂ ਬੈਂਕਸਾਂ ਦੇ ਵਿੱਚ ਵਿਦਡਰਾਲ ਤੇ ਡਿਪੋਜ਼ਿਟ ਸਲਿੱਪਸ ਪਈਆਂ ਸੀ ਨਾ, ਤੇ ਤੁਸੀਂ ਉਹ ਭਰ ਕੇ ਭੇਜ ਦਿਓ ਤੇ ਤੁਹਾਡਾ ਹਫਤੇ ਸੋਸ਼ਲ ਇੰਸ਼ੋਰੈਂਸ ਨੰਬਰ ਆ ਜਾਂਦਾ ਸੀ।
ਜੀ ਰਾਈਟ
ਇੱਥੇ ਜਿਹੜੇ ਤੁਹਾਡੇ ਨਿਊਜ਼ ਪੇਪਰ ਸੀ, ਉਹਨਾਂ 'ਚ ਪੈਸੇ ਪਾ ਕੇ ਤੁਸੀਂ ਪੇਪਰ ਕੱਢਦੇ ਸੀ। ਉਹ ਪੈਸੇ ਵੀ ਲੌਕ ਨਹੀਂ ਸੀ ਲੱਗੇ, ਇੱਕ ਪਾਸੇ ਗੋਲਕ ਜਿਹੀ ਲੱਗੀ ਸੀ, ਉਹ 'ਚ ਪਾ ਕੇ ਦਸ ਸੈਂਟ ਦਾ ਪੇਪਰ ਹੁੰਦਾ ਸੀ ਅਨੁਸਾਰ, ਉਹ ਪਾ ਕੇ। ਇਹ ਕਿਉਂ ਸਾਡੇ ਵਾਸਤੇ ਇਸ ਤਰ੍ਹਾਂ ਕਿਉਂ ਹੋਇਆ ਕਿ ਉਸ ਜਨਰੇਸ਼ਨ ਨੇ ਬੜੀ ਮਿਹਨਤ ਕੀਤੀ ਔਰ ਆਹਿਸਤਾ ਆਹਿਸਤਾ ਕਰਕੇ ਕਿਸੇ ਦੀ ਪੱਚੀ ਈਅਰ ਐਮਰਜੈਂਸੀ ਸੀ, ਮਾਰਗੇਜ ਲਈ ਪੈਂਤੀ ਸਾਲ ਦੀ ਸੀ, ਉਹ ਘਰ-ਬਾਰ ਬਣਾਏ ਤੇ ਟਾਈਮ ਲੱਗਾ। ਜਿਹੜੀ ਨਵੀਂ ਜਨਰੇਸ਼ਨ ਆਈ, ਉਹਨਾਂ ਦੇ ਵਿੱਚ ਇੱਕ ਗਰੀਡ ਜਾਗ ਗਿਆ ਜੀ। ਇੱਕ ਤੇ ਮੈਨੂੰ ਇਹ ਕਹਿਣ 'ਚ ਕੋਈ ਜਿਹੜੀ ਆ ਨਾ ਹੈਜ਼ੀਟੇਸ਼ਨ ਨਹੀਂ ਕਿ ਅੱਜ ਵੀ ਜਿਹੜੀ ਸਾਡਾ ਸੋਚ ਹੈ ਜਾਂ ਕਲਚਰ ਹੈ, ਮੈਂ ਕਹਿੰਦਾ ਅੱਜ ਵੀ ਅਸੀਂ ਟਰਾਈਬਲ ਲੋਕ ਆ, ਮਾਫ ਕਰਨਾ ਮੈਨੂੰ, ਅਸੀਂ ਜਿਸ ਖਿੱਤੇ ਦੇ ਵਿੱਚੋਂ ਆਏ ਆ ਨਾ, ਪਾ- ਸਾਡੇ ਨਾਲ ਅਫਗਾਨ ਲੱਗਦੇ ਸਨ, ਫਿਰ ਉਹ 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 ਜਿਹੜਾ ਉਧਰਲਾ ਵੈਸਟ ਵਾਲਾ ਪਾਸਾ ਸੀਗਾ।
ਜੀ ਪਠਾਨ ਸੀਗੇ।
ਅਸੀਂ ਹਜ਼ਾਰਾਂ ਸਾਲ ਲੜਾਈਆਂ ਦੇ ਵਿੱਚ ਰਹੇ ਤੇ ਅਸੀਂ ਟ੍ਰਾਈਬਲ ਸੁਸਾਇਟੀਆਂ ਜੀ।
ਜੀ।
ਹਾਲੇ ਵੀ ਸਾਡੇ ਵਿੱਚ ਉਹ ਸੋਚ ਮਰੀ ਨਹੀਂ। ਮਾਫ ਕਰਨਾ ਜੀ, ਮੈਂ ਇਹ ਗੱਲ ਕਹਿ ਰਿਹਾ, ਬੜੀ ਵੱਡੀ ਗੱਲ ਕਹਿ ਰਿਹਾ ਅੱਜ ਕਿ ਹਾਲੇ ਕਿ ਸਾਡੇ ਵਿੱਚ ਐਜੂਕੇਸ਼ਨ ਵੀ ਆ ਰਹੀ ਆ, ਸਾਨੂੰ ਕੱਪੜੇ ਵੀ ਪਾਉਣੇ ਆ, ਸਾਡੇ ਬਿਜ਼ਨਸ ਐਸਟੈਬਲਿਸ਼ ਕਰ ਲਏ ਆ, ਪਰ ਕਿਤੇ ਨਾ ਕਿਤੇ ਉਹ ਜਿਹੜੀ ਮਾਰ ਧਾੜ ਵਾਲੀ, ਗਰੀਡ ਵਾਲੀ ਆ ਨਾ ਜੀ, ਬਦਲਾ ਲਊ ਭਾਵਨਾ, ਉਹ ਸਾਡੇ ਵਿੱਚ ਹਾਲੇ ਵੀ ਹੈ।
ਹਾਂ ਹਾਂ ਜੀ। ਜੀ।
ਜਿਹੜੀ ਜਨਰੇਸ਼ਨ ਸਾਡੀ ਪਿਛਲੇ ਦਸ ਪੰਦਰਾਂ ਸਾਲ ਤੋਂ ਆਈ ਨਾ ਜੀ, ਉਹਨਾਂ ਦੇ ਵਿੱਚ ਜਿਹੜਾ ਗਰੀਡ ਸੀ ਉਹ ਜ਼ਿਆਦਾ। ਇੱਕ ਤਾਂ ਉਹ ਪੜ੍ਹੇ ਲਿਖੇ, ਸਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਸੀ। ਉਹਨਾਂ ਨੇ ਕਿਹਾ ਕਿ ਇੱਥੇ ਕਾਨੂੰਨ ਕੋਈ ਬਹੁਤੇ ਸਖਤ ਨਹੀਂ ਤੇ ਇਹਨਾਂ ਕੋ ਬਚ ਕੇ ਨਿਕਲਣਾ ਵੀ ਬੜਾ ਸੌਖਾ ਹੈ, ਔਰ ਈਜ਼ੀ ਮਨੀ ਜਿਹੜੀ ਆ ਉਹ ਗਰੀਡ ਦੇ ਵਿੱਚੋਂ ਉਪਜਦੀ ਹੈ ਤੇ ਗਰੀ- ਵੱਡੀਆਂ ਕਾਰਾਂ, lavish life, show offs and all those things you know ਜਿਹੜਾ ਗਰੀਡ ਹੈ ਨਾ ਜੀ, ਇਹ ਸਾਡੇ ਵਿੱਚ ਜਿਹੜੀ ਆ ਪਿਛਲੀ ਜਨਰੇਸ਼ਨ ਆਈ ਆ, ਉਹਨਾਂ 'ਚ ਜਿਨ੍ਹਾਂ ਨੇ ਚਾਲੀ ਪੰਜਾਹ ਸਾਲ ਆਪਣੀ ਲਾਈਫ ਦੇ ਲਾਏ ਨੇ, ਜੇ ਘਰ ਉਹਨਾਂ ਨੇ ਫ੍ਰੀ ਕਰ ਲਏ ਨੇ, ਬੱਚੇ ਪੜ੍ਹ ਗਏ ਨੇ, ਤੇ ਉਹ ਤੇ ਨੈਚੁਰਲ ਪ੍ਰੋਸੈਸ ਹੈ ਜੀ।
ਜੀ।
ਇਸ ਇਸ ਮੁਲਕ 'ਚ ਸਭ ਕੁਝ ਹੈ, ਇੱਥੇ ਮਿਹਨਤ ਕਰਿਆ ਸਾਰਾ ਕੁਝ ਬਣਨਾ ਜੀ।
ਜੀ।
ਉਹ ਜਿਹੜੇ ਅਸੀਂ ਇਸ ਕੰਮ 'ਚ ਪੈ ਗਏ ਆ ਨਾ ਜੀ, ਉਹਦੇ ਵਿੱਚ ਕਮਿਊਨਿਟੀ ਦੀ ਬਦਨਾਮੀ ਵੀ ਹੈ ਔਰ ਬੱਚਿਆਂ ਦੀ ਫਿਰ ਡਿਪੋਰਟੇਸ਼ਨਸ ਵੀ ਹੈ।
ਹੂੰ।
ਪੰਜਾਬ ਦੇ ਹਾਲਾਤ ਕੋਈ ਅੱਛੇ ਨਹੀਂ ਹੈ। ਉੱਥੇ ਪਹਿਲਾਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਆਏ ਸਨ। ਪਹਿਲਾਂ ਤੇ ਜਿਹੜੀਆਂ ਇੱਥੇ ਲੋਕ ਆਉਂਦੇ ਸਨ ਸੀ, ਉਹ ਤੇ ਸੀ ਪੰਜਾਬ ਦੇ ਪੇਂਡੂ ਪਿਛੋਕੜ ਦੇ।
ਜੀ।
ਹੁਣ ਤੇ ਸ਼ਹਿਰੂ ਸਿੱਖ ਵੀ ਆ ਰਹੇ ਨੇ, ਸ਼ਹਿਰੂ ਪੰਜਾਬੀ ਵੀ ਆ ਰਹੇ ਨੇ, ਉਹ ਹਰਿਆਣੇ ਦੇ ਲੋਕ ਆ ਰਹੇ ਨੇ।
ਹਾਂਜੀ।
ਗੰਗਾ ਨਗਰ 'ਚ ਜਿੰਨੇ ਪੰਜਾਬੀ ਨੇ ਉਹਨਾਂ ਦੇ ਲੋਕ, not only Punjabis but Haryanvis and Rajasthanis, everybody is coming.
ਹਾਂ, ਹਾਂਜੀ, ਬਿਲਕੁਲ ਬਿਲਕੁਲ। ਜੀ।
ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਵੀ ਦੁਨੀਆ ਦਾ ਸਭ ਤੋਂ ਬਿਹਤਰੀਨ ਮੁਲਕ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਇਹੋ ਜਿਹੀ ਧਰਤੀ ਬਖਸ਼ ਦਿੱਤੀ ਹੈ ਜਿੱਥੇ ਪਾਣੀ ਵੀ ਅੱਛਾ ਹੈ, ਪੌਣ ਵੀ ਅੱਛੀ ਹੈ, ਧਰਤੀ ਵੀ ਅੱਛੀ ਹੈ। This is one of the best country. ਇਹ ਵਰਥ ਲਿਵਿੰਗ ਹੈ, worth saving for and worth dying for Canada. If I have to go to war for Canada, I will. ਇਹ ਜਿਹੜਾ ਮੈਸੇਜ ਆ ਸਾਡੇ ਯੰਗਰ ਜਨਰੇਸ਼ਨ ਨੂੰ ਵੀ ਜਾਣਾ ਚਾਹੀਦਾ ਹੈ ਕਿ ਇਸ ਧਰਤੀ ਨੂੰ ਖਰਾਬ ਨਾ ਕਰੀਏ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹਾਂਗਾ, ਇਹ ਸ਼ਾਇਦ ਤੁਹਾਨੂੰ ਭੁਲੇਖਾ ਕਿਸੇ ਨੂੰ ਹੋਵੇ ਕਿ ਇਸ ਧਰਤੀ ਦੇ ਕਾਇਦੇ ਕਾਨੂੰਨਾਂ ਨੂੰ ਤੁਸੀਂ ਤੋੜ ਮਰੋੜ ਕੇ ਖਰਾਬ ਕਰ ਦਿਓਗੇ। ਨਹੀਂ, ਇੱਥੇ ਦੀ ਜਿਹੜੀ ਫਾਊਂਡੇਸ਼ਨ ਹੈ, ਜਿਹੜੀ ਐਡਮਿਨਿਸਟ੍ਰੇਸ਼ਨਸ ਹੈ ਇੱਥੇ ਦੀ ਪਿਛਲੇ ਇੱਕ ਸੌ ਅਠੱਤੀ ਵਰ੍ਹਿਆਂ ਤੋਂ, ਉਹਨਾਂ ਨੇ ਇਸ ਮੁਲਕ ਨੂੰ ਖਰਾਬ ਨਹੀਂ ਜੇ ਹੋਣ ਦੇਣਾ। ਉਹ ਫੜ ਫੜ ਕੇ ਸਾਰਿਆਂ ਨੂੰ ਡਿਪੋਰਟ ਕਰਨਗੇ, ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕਣਗੇ ਔਰ ਤੁਹਾਡੇ ਪਰਿਵਾਰਾਂ 'ਚ ਵੀ ਬਦਨਾਮੀ ਆਵੇਗੀ, ਸਾਡੀ ਕਮਿਊਨਿਟੀ 'ਚ ਵੀ, ਸਾਡੇ ਮਜ਼ਹਬ ਨੂੰ, ਸਾਨੂੰ ਸਾਰਿਆਂ ਲਈ ਬਦਨਾਮੀ ਦਾ ਬਾਇਸ ਤੁਸੀਂ ਬਣੋਗੇ।
ਜੀ।
ਸੋ ਪਲੀਜ਼ ਇਹ ਸਾਰੇ ਕੰਮਾਂ ਨੂੰ ਛੱਡ ਕੇ ਆਪਣੀ ਮਿਹਨਤ ਕਰਨਾ ਸਿੱਖੋ। ਬਹੁਤ ਕੁਛ ਹੈ ਇਸ ਕੰਟਰੀ ਦੇ ਵਿੱਚ, ਤੁਸੀਂ ਅੱਛਾ ਜੀਵਨ ਗੁਜ਼ਾਰ ਸਕਦੇ ਹੋ।